ਅੱਜ ਦੇ ਸਮੇਂ ਨੇ ਅਨੇਕਾਂ ਕਾਰੀਗਰ ਬੇਰੁਜ਼ਗਾਰੀ ਦੇ ਰਾਹ ਉੱਤੇ ਤੋਰ ਦਿੱਤੇ ਨੇ, ਜਿਸ ਦੀ ਤਾਜ਼ਾ ਮਿਸਾਲ ਉਸ ਵੇਲੇ ਮਿਲੀ ਜਦੋਂ ਇੱਕ ਮੰਜੇ ਠੀਕ ਕਰਨ ਵਾਲਾ ਆਦਮੀ, ਜੋ ਕਿ ਸ਼ਹਿਰ ਅਤੇ ਪਿੰਡਾਂ ਵਿੱਚ ਘੁੰਮ ਫਿਰ ਕੇ ਲੋਕਾਂ ਦੇ ਪੁਰਾਣੇ ਨਵਾਰ ਦੇ ਮੰਜੇ ਜਾਂ ਮੋਲਡਿੰਗ ਮੰਜੇ ਠੀਕ ਕਰਦਾ ਹੈ, ਉਸਨੇ ਗੱਲਬਾਤ ਦੌਰਾਨ ਕਿਹਾ ਕਿ ਪਿੰਡਾਂ ਦੇ ਵਿੱਚ ਤਾਂ ਹਾਲਾਤ ਇਹ ਨੇ ਕਿ ਪਿੰਡਾਂ ਦੇ ਪਿੰਡ ਖਾਲੀ ਹੋ ਚੁੱਕੇ ਨੇ, ਸਾਰੀ ਦੁਨੀਆ ਵਿਦੇਸ਼ ਵੱਲ ਜਾਈ ਜਾ ਰਹੀ ਹੈ, ਜਿਸ ਕਾਰਨ ਉਹਨਾਂ ਦਾ ਰੋਜ਼ਗਾਰ ਬਹੁਤ ਘਟ ਗਿਆ ਹੈ। ਪੁਰਾਣੇ ਸਮੇਂ ਵਿੱਚ ਪਿੰਡਾਂ ਵਿੱਚ ਜਦੋਂ ਜਾਂਦੇ ਸਨ ਤਾਂ ਲੋਕ ਚਾਹ ਪਾਣੀ ਅਤੇ ਰੋਟੀ ਦੇ ਸਮੇਂ ਰੋਟੀ ਵੀ ਪੁੱਛਦੇ ਸਨ, ਪਰ ਅੱਜ ਪਿੰਡਾਂ ਦੇ ਹਾਲਾਤ ਡਰਾਵਣੇ ਬਣ ਚੁੱਕੇ ਹਨ। ਪਿੰਡਾਂ ਵਿੱਚ ਤਾਂ ਪ੍ਰਵਾਸੀ ਭਈਏ ਆ ਗਏ ਹਨ, ਕਈ ਘਰਾਂ ਨੂੰ ਤਾਲੇ ਲੱਗ ਗਏ ਹਨ, ਬਿਲਕੁਲ ਕੰਮ ਖਤਮ ਹੋ ਗਿਆ ਹੈ। ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਸ਼ਹਿਰਾਂ ਵਿੱਚ ਅੱਜ ਕੱਲ੍ਹ ਦੇ ਫਰਨੀਚਰ ਨੇ ਪੁਰਾਣੀਆਂ ਇਹਨਾਂ ਚੀਜ਼ਾਂ ਦੀ ਥਾਂ ਲੈ ਲਈ ਹੈ, ਜਿਸ ਨਾਲ ਉਹਨਾਂ ਦਾ ਕਾਰੋਬਾਰ ਬਿਲਕੁਲ ਹੀ ਚੌਪਟ ਹੋ ਗਿਆ ਹੈ ਅਤੇ ਮਹਿੰਗਾਈ ਦੇ ਦੌਰ ਵਿੱਚ ਉਹਨਾਂ ਨੂੰ ਆਪਣੇ ਘਰ ਦਾ ਗੁਜ਼ਾਰਾ ਕਰਨ ਵਿੱਚ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ। ਬਾਕੀ ਤੁਸੀਂ ਖੁਦ ਸੁਣੋ ਇਸ ਕਾਰੀਗਰ ਦੀ ਜ਼ੁਬਾਨੀ ਇਹਨਾਂ ਹਾਲਾਤਾਂ ਦੇ ਵੇਰਵੇ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ। ਮੈਨੂੰ ਹੋ ਗਏ 35 40 ਸਾਲ ਹੋ ਗਏ ਕੰਮ ਕਰਦਿਆਂ। ਹਾਂਜੀ, ਇਹ ਗੈਸ ਦਾ ਕੰਮ ਕਰਨਾ ਵਾ, ਮੰਜੇ ਬਣਾਉਣਾ ਵਾ, ਫੋਲਡਿੰਗ, ਕੁੱਕਰ ਦਾ ਰਿਪੇਅਰਿੰਗ ਕਰਨਾ ਵਾ, ਲੰਬਾਰੀਆਂ ਦਾ ਕੰਮ ਕਰਨਾ, ਗੋਡਰਿੰਗ ਲੰਬਾਰੀਆਂ ਦਾ। ਫਿਰ ਉਹਦਾ ਪਹਿਲੋਂ ਜਿੰਦਰਿਆਂ ਚਾਬੀਆਂ ਪਾਉਂਦਾ ਸੀ, ਹੁਣ ਨਹੀਂ ਪਾਉਂਦਾ। ਹੁਣ ਤੇ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਆ ਤੇ ਬੜਾ ਮੁਸ਼ਕਲ ਚੱਲਦਾ ਪਿਆ ਕੰਮ। ਕੰਮਾਂ ਕਰਨ ਦੇ ਅੱਜ ਕੱਲ੍ਹ ਬਹੁਤ ਮੰਦੇ ਸੰਦੇ ਚੱਲਣ ਦੇ ਆ। ਹਾਂਜੀ, ਹੁਣ ਇਹ ਇਦਾਂ ਵਾ ਵੀ ਪਿੰਡਾਂ 'ਚ ਜਾਈਦਾ ਸੀ, ਪਿੰਡਾਂ 'ਚ ਪਹਿਲਾਂ ਕੰਮ ਹੁੰਦੇ ਸੀ, ਹੁਣ ਕੰਮ ਜਿਹੜਾ ਵਾ ਘਟ ਗਿਆ ਵਾ। ਸਾਰੀ ਦੁਨੀਆ ਬਾਹਰ ਚਲ ਗਈ ਆ, ਬਾਹਰ ਲੋਕੀ ਜਾਈ ਜਾਂਦੇ ਪਏ ਆ, ਕੰਮ ਕਾਰ ਦਾ ਬੜਾ ਮੁਸ਼ਕਲ ਹੋ ਗਿਆ ਵਾ। ਇਸ ਕਰਕੇ ਮੰਦੇ ਸੰਦੇ ਬੜੇ ਪੈ ਗਏ ਆ, ਕੰਮ ਕਰਨ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲਣ ਡਿਆ। ਸਾਡੇ ਜਿਹੜੇ ਨੌਜਵਾਨ ਆ, ਇਹ ਕੰਮਾਂ ਵੱਲ ਧਿਆਨ ਨਹੀਂ ਕਰਦੇ ਪਏ। ਸਾਡੇ ਆਪਣੇ ਬੱਚੇ ਨਹੀਂ ਧਿਆਨ ਕਰਦੇ, ਉਹ ਵੀ ਕਹਿੰਦੇ ਬਾਹਰ ਹੀ ਜਾਣਾ ਵਾ। ਬਾਹਰ ਦੇ ਸਾਰੇ ਧਿਆਨ, ਸਾਰੇ ਮੁੰਡੇ ਬਾਹਰ ਚਲੀ ਜਾਂਦੇ ਆ। ਇਹ ਤੇ ਸ਼ਹਿਰ ਦਾ ਸ਼ਹਿਰ 'ਚ ਰਹੂਗਾ ਕੀ, ਸ਼ਹਿਰ ਦਾ ਬਣੂਗਾ ਕੀ? ਕਿ ਸ਼ਹਿਰ ਵਿੱਚ ਹੀ ਨਾ ਕੰਮ ਸਾਡਾ ਮਤਲਬ ਚੱਲਿਆ ਤੇ ਫਾਇਦਾ ਕੀ ਹੈ ਕੰਮ ਕਰਨ ਦਾ ਫਿਰ?